ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਗਰਮੀ ਬਹੁਤ ਹੋਈ ਪਈ ਹੈ, 5 ਵੱਜ ਗਏ, ਹਜੇ ਵੀ ਇੰਨੀ ਧੁੱਪ ਪੈ ਰਹੀ ਹੈ, ਬਾਹਰ ਹੀ ਨਿਕਲਣ ਦਾ ਬੁਰਾ ਹਾਲ ਹੋ ਜਾਂਦਾ। ਹੁਣ ਗਰਮੀ ਹੈ ਚਾਹੇ ਠੰਡ ਹੈ ਜੀ, ਆਪਾਂ ਨੇ ਕੰਮ ਜਿਹੜਾ ਮੱਝਾਂ ਦਾ ਕਰਨਾ ਹੀ ਕਰਨਾ ਹੈ ਨਾ, ਕੁਛ ਮਰਜ਼ੀ ਹੋਵੇ। ਇੱਕ ਹੁਣ ਕੰਮ ਦਾ ਟਾਈਮ ਹੈ ਥੋੜ੍ਹਾ ਜਿਹਾ। ਤੇ ਪਿੰਦਰ ਉੱਧਰ ਲੱਗ ਗਿਆ ਮੱਝਾਂ ਨਵਾਉਣ। ਹਾਏ, ਆਪਦੀ ਕੋਸ਼ਿਸ਼ ਨਾਲ ਹੀ ਮੈਂਸ ਖੁੱਲ੍ਹ ਕੇ ਆ ਗਈ, ਛੇਤੀ ਨਹਾ ਲੀਆਂ, ਨਹੀਂ 5:30 ਨਵਾਉਂਦਾ ਤੂੰ ਇਹਨਾਂ ਨੂੰ। ਹੋਰ ਇੱਕ ਦੂਜੀ ਨੂੰ ਪਤਾ ਨਹੀਂ ਕੀ ਆਦਤ ਹੈ ਇਹਨਾਂ ਨੂੰ। ਇਹ ਸਿਰ 'ਚ ਪਾਣੀ ਪਾ ਦੇ, ਇਹ ਤਾਂ ਪਵਾ ਲੈਂਦੇ ਨੇ। ਇੱਕ ਉਹ ਬੂਟੀ ਵੀ ਮੱਚ ਗਈ ਪਿੰਦਰ, ਉਹ 'ਚ ਵੀ ਪਾਣੀ ਪਾ ਦੀ। ਰੋਜ਼ ਪਾਣੀ ਪਾਉਂਦੇ ਆ, ਬੁਰਾ ਹਾਲ ਹੋਇਆ ਰਹਿੰਦਾ। ਮਾੜਾ ਜਿਹਾ ਜਦੋਂ ਮੈਂਸ ਪਰਾਂ ਮੱਗ ਗਈ ਫੇਰ ਐਂ ਤਾਂ ਉਹ ਅੱਧਾ ਇੱਥੇ ਗਾਰਾ ਨਾ ਕਰ, ਮੋਟਰਸਾਈਕਲ ਦੇ ਟਾਇਰ ਲਿਬੜ ਲਿਬੜ ਅੰਦਰ ਜਾਂਦਾ ਗਾਰਾ। ਦੇਖੋ ਜੀ, ਇੱਧਰ ਮੱਝਾਂ ਨੂੰ ਵੀ ਬਹੁਤ ਔਖਾ ਮੁਸ਼ਕਲ ਹੋਈ ਪਈ ਹੈ, ਪਰ ਫਿਰ ਵੀ ਚੱਲ ਇੱਥੇ ਸ਼ੈੱਡ ਨਹੀਂ ਤਪਦਾ। 2 ਕੁ ਵਜੇ ਆਪਣੀ ਆ ਬਕਰੈਨ ਦੀ ਛਾਂ ਆ ਜਾਂਦੀ ਹੈ ਤਾਂ ਇਹ ਠੰਡਾ ਹੋ ਜਾਂਦਾ, ਤਾਂ ਅਸੀਂ 3:30 ਵਜੇ ਉੱਧਰੋਂ ਦਰਖਤਾਂ ਤੋਂ ਖੋਲ੍ਹ ਕੇ ਲਿਆਉਂਦੇ ਹੁੰਦੇ ਹਾਂ ਦੁੱਧ। ਆਪਣੇ ਹੁਣ ਮੱਝਾਂ ਸੂਣ ਵਾਲੀਆਂ ਨੇ, ਇੱਕ ਦਾ 1 ਮਹੀਨਾ ਰਹਿ ਗਿਆ, ਇੱਕ ਦੇ 3 ਮਹੀਨੇ ਪਏ ਨੇ, ਮੁੱਲ ਲੈਂਦੇ ਹਾਂ ਜੀ ਦੁੱਧ। ਦੇਖੋ ਅੱਜ ਇੰਨੀ ਜ਼ਿਆਦਾ ਧੁੱਪ ਤੀ, ਅੱਜ ਪਿੰਦਰ ਨੇ ਗੱਡੀ ਵੀ ਇੱਧਰ ਲਾਤੀ, ਕਹਿੰਦਾ ਇਹਦਾ ਰੰਗ ਹੋ ਹੀ ਜਾਂਦਾ ਮਗਰੋਂ। ਆਹ ਧੁੱਪ ਨੇ ਹੁਣ ਕਵਰ ਲਿਆ ਕੇ ਪਾਇਆ ਤੀ ਨਵਾਂ ਅਸੀਂ, 2 ਮਹੀਨੇ ਹੋਏ ਨੇ ਹਜੇ, ਇੰਨਾ ਫਿੱਕਾ ਰੰਗ ਕਰਤਾ, ਮੂਹਰੋਂ ਹਰਾ ਹਰਾ, ਇੱਧਰੋਂ ਫਿੱਕਾ ਰੰਗ ਕਰਤਾ। ਇਸ ਕਰਕੇ ਹੁਣ ਇਹਨਾਂ ਨੇ ਆਥਣ ਤੜਕੇ ਗੇੜਾ ਲਾਉਣ ਜਾਂਦੇ ਹੁੰਦੇ ਨੇ। 10 ਕੁ ਦਿਨ ਰਹਿ ਗਏ, 15 ਛੁੱਟੀਆਂ ਦੇ। ਮੈਂ ਕਿਹਾ ਤੂੰ ਇਹਨੂੰ ਸਿਖਾ ਦੇ ਚੰਗੀ ਤਰ੍ਹਾਂ। ਦੇਖੋ ਜੀ, ਹੁਣ ਇਹਨਾਂ ਦਾ ਸ਼ਾਮ ਦਾ ਟਾਈਮ ਦੇਖੋ, 5 ਵੱਜੇ ਪਏ ਨੇ, ਹੁਣ ਕਹਿੰਦੇ ਸਾਨੂੰ ਭੁੱਖ ਲੱਗੀ ਪਈ ਹੈ। ਇਹ ਮੈਂ ਬਣਾਏ ਇਹਨਾਂ ਨੂੰ ਨਮਕੀਨ ਚੌਲ ਤੇ ਹੁਣ ਮੈਂ ਭਿੰਡੀਆਂ ਦੀ ਸਬਜ਼ੀ ਚੀਰਦੀ ਹਾਂ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਦੋ ਵਾਰ ਮੈਂ ਇਦੋਂ ਪਹਿਲਾਂ ਸਿੰਕ ਭਾਂਡਿਆਂ ਦਾ ਭਰਿਆ ਹੋਇਆ ਮਾਂਜਤਾ, ਇੱਕ 3 ਵਜੇ ਚਾਹ ਕਰੀ ਤੇ ਹੁਣ ਫੇਰ ਚੌਲਾਂ ਵਾਲੇ ਉਨੀ ਹੋ ਜਾਣਗੇ। ਇਸ ਤੋਂ ਬਾਅਦ ਮੈਂ ਕੱਪੜੇ ਧੋਊਂਗੀ ਸਵੇਰੇ, ਅੱਜ ਮੈਥੋਂ ਧੋਤੇ ਨਹੀਂ ਗਏ, ਮੇਰਾ ਸਰੀਰ ਕੰਡਮ ਸੀ। ਹਵਾ ਨੇ ਉਦੋਂ ਕੂੜਾ ਦੇਖੋ ਕਿੰਨਾ ਚੜ੍ਹਾਤਾ, ਤੱਤੀ ਤੱਤੀ ਹਵਾ ਗਈ। ਪਹਿਲਾਂ ਕਣਕ ਵੇਲੇ ਰੱਬ ਰੋਜ਼ ਮੀਂਹ ਪਾਈ ਜਾਂਦਾ ਤੀ, ਹੁਣ ਪਤਾ ਨਹੀਂ ਕੀ ਹੋ ਗਿਆ, ਹੁਣ ਜਮੀ ਨਹੀਂ ਮੁੜ ਕੇ ਪਾਇਆ। ਚਲੋ ਜੀ, ਇਹ ਚੌਲ ਪਾ ਕੇ ਖਾ ਲੈਣਗੇ। ਹੁਣ ਮੈਂ ਬਣਾਉਣੀ ਆ ਸਬਜ਼ੀ ਦੀ ਤਿਆਰੀ ਕਰਦੀ ਆ, ਭਿੰਡੀਆਂ ਚੀਰਦੀ ਆ। ਦੇਖੋ ਜੀ, ਗਰਮੀ ਹੋਣ ਕਾਰਨ ਇੱਥੇ ਨਾ ਵੜਿਆ ਵੀ ਨਹੀਂ ਜਾਂਦਾ। ਹੁਣ ਇੰਨੀ ਗਰਮੀ ਹੋਈ ਪਈ ਆ, ਮੇਰੇ ਸਾਰੇ ਸੂਟਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਕਿੱਧਰ ਕੁਛ ਹੋਈ ਜਾਂਦਾ। ਬਸ ਕੇਰਾਂ ਵੀਡੀਓ ਬਣਾਉਣ ਵੇਲੇ ਕੱਢ ਕੇ ਇੱਥੇ ਹੀ ਸਿੱਟ ਜਾਂਦੇ ਆ। ਅੱਜ ਤਾਂ ਵੀਡੀਓ ਦਾ ਵੀ, ਸੂਟਾਂ ਦਾ ਮੈਨੂੰ ਕੋਈ ਪਤਾ ਨਹੀਂ ਲੱਗ ਰਿਹਾ ਸੀ, ਗਰਮੀ ਬਹੁਤ ਜ਼ਿਆਦਾ ਆ। ਇੱਕ ਅੱਜ ਮੇਰੀ ਨਾ ਲੱਤ ਦੇ ਵਿੱਚ ਪੇਨ ਬਹੁਤ ਹੋ ਰਿਹਾ, ਇਸ ਕਰਕੇ ਪਤਾ ਨਹੀਂ ਤਾਂ ਹੁਣ ਕੰਮ ਧੰਦੇ ਕਰਕੇ ਹੈ ਨਾ ਆਪਾਂ ਜ਼ਿਆਦਾ ਇੱਧਰ ਉੱਧਰ ਭੱਜੇ ਫਿਰਦੇ ਰਹਿੰਦੇ ਹਾਂ, ਤਾਂ ਕਰਕੇ ਮੇਰੀ ਲੱਤ ਦੇ ਵਿੱਚ ਬਹੁਤ ਪ੍ਰੋਬਲਮ ਆਏਗੀ। ਕੱਲ੍ਹ ਦਾ ਬਹੁਤ ਜ਼ਿਆਦਾ ਫੇਰ ਦਰਦ ਹੋਣ ਲੱਗਿਆ, 6-7 ਦਿਨ ਵਧੀਆ ਆਰਾਮ ਨਾਲ ਵਧੀਆ ਠੀਕ ਹੋ ਗਿਆ ਤੀ। ਥੋੜ੍ਹੀ ਜਿਹੀ ਆਪਦੀ ਗਲਤੀ ਵੀ ਹੈ, ਮੈਂ ਨਾ 3-4 ਦਿਨ ਹੋ ਗਏ ਦਵਾਈ ਜਮੀ ਨਹੀਂ ਲਈ, ਇੱਕ ਟਾਈਮ ਵੀ ਨਹੀਂ ਲਈ। ਮੈਨੂੰ ਤਾਂ ਬਸ ਫਿਰ ਆਪਾਂ ਨੂੰ ਪਤਾ ਕੀ ਹੈ, ਇੱਥੇ ਆ ਕੇ ਆਪਾਂ ਮਾਰ ਖਾ ਜਾਂਦੇ ਹਾਂ। ਮੈਨੂੰ ਇਹ ਹੋ ਗਿਆ ਤੀ ਵੀ ਬਸ ਮੇਰੀ ਲੱਤ ਹੁਣ ਠੀਕ ਹੈ, ਇੱਕ ਕੀ ਕਰੀਏ ਜੀ, ਦਵਾਈਆਂ ਇੰਨੀਆਂ ਚੱਲ ਰਹੀਆਂ ਨੇ। ਜਾੜ ਦੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਜਾੜ ਵਾਲੀਆਂ ਗੋਲੀਆਂ ਖਾ ਰਹੇ ਹਾਂ। ਦੋ ਵਾਰ ਇਹਦੀ ਮੈਂ RCT ਕਰਾ ਲਈ, ਤੀਜੀ ਵਾਰ ਬੁੱਧਵਾਰ ਨੂੰ, ਕੱਲ੍ਹ ਨੂੰ ਫੇਰ ਕਰਾਉਣੀ ਆ, ਉਸ ਤੋਂ ਬਾਅਦ ਇਹਦੇ ਆਪਾਂ ਕੈਪ ਚੜਵਾਉਣਾ ਹੈਗਾ। ਤੇ ਇੰਨੀਆਂ ਗੋਲੀਆਂ ਖਾ ਖਾ ਕੇ ਵੀ ਇੱਕ ਗਰਮੀ ਹੈ, ਇੱਕ ਕੰਮ ਵੀ ਉੱਤੋਂ ਜ਼ੋਰ ਹੋਇਆ ਪਿਆ। ਹੁਣ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ, ਰੱਬ ਨੇ ਵੀ ਸਹੁੰ ਖਾ ਰੱਖੀ ਹੈ, ਜਮੀ ਕਣੀ ਵੀ ਨਹੀਂ ਪਾਉਂਦਾ। ਕਣਕਾਂ ਪੱਕਣ ਤੇ ਉਦੋਂ ਬੁਰਾ ਹਾਲ ਕਰਤਾ ਤੀ, ਕਣਕ ਵੀ ਨਹੀਂ ਵੱਢਣ ਦਿੱਤੀ ਤੀ। ਹੁਣ ਜਮੀ ਨਹੀਂ, ਬਸ ਦੇਖੋ ਹੁਣ 6, 6:30 ਹੋ ਗਏ, ਹੁਣ ਬਾਹਰੇ ਨਿਕਲੀ ਮੈਂ ਫੇਰ ਉਹੀ ਕੁਛ, ਜਮੀ ਨਹੀਂ ਸੇਕ ਘਟ ਰਿਹਾ। ਵਿਹੜੇ 'ਚ ਪਾਣੀ ਛਿੜਕ ਛਿੜਕ ਕੇ ਅਸੀਂ ਜ਼ੋਰ ਲਾ ਲਿਆ ਵੀ ਮੱਝਾਂ ਨੇ ਹੈ ਨਾ, ਸੇਕ ਮਾਰਦਾ। ਤੇ ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਬਹੁਤ ਵਾਰ ਕਹਿ ਤਾ ਸਰਦਾਰ ਜੀ ਨੂੰ ਵੀ ਮੱਝਾਂ 'ਤੇ ਫੁਹਾਰੇ ਲਵਾ ਦਿਓ, ਗਰਮੀ ਬਹੁਤ ਹੈ, ਸੂਣ ਵਾਲੀਆਂ ਮੱਝਾਂ ਨੇ, ਜੇ ਇੱਕ ਵਾਰ ਬਿਮਾਰ ਹੋ ਗਈਆਂ ਉਦੋਂ ਦੁੱਗਣੇ ਪੈਸੇ ਲੱਗ ਜਾਣਗੇ। ਬਸ ਉਹਨਾਂ ਨੂੰ ਵੀ ਟਾਈਮ ਹੀ ਨਹੀਂ ਲੱਗਦਾ, ਰਾਤ ਨੂੰ 11-11 ਵਜੇ ਘਰੇ ਵੜਦੇ ਨੇ। ਹੁਣ ਕੰਮ ਦਾ ਬਹੁਤ ਜ਼ਿਆਦਾ ਜ਼ੋਰ ਹੋਇਆ ਪਿਆ। ਤੇ ਮੈਂ ਇਸ ਕਰਕੇ ਲੱਤ ਦੀ ਦਵਾਈ ਮੈਂ ਲਈ ਨਹੀਂ, ਮੇਰੀ ਜਾੜ ਦੀ ਦਵਾਈ ਚੱਲੀ ਗਈ ਹੈ। ਤੇ ਵਿੱਚ ਦੀ ਹੁਣ ਆਪਾਂ ਇੱਕ ਅੱਧੀ ਹੋਰ ਖਾ ਲੈਂਦੇ ਹਾਂ, ਕਦੇ ਸਿਰ ਦੁਖਣ ਲੱਗ ਗਿਆ, ਕਦੇ ਤੇਜ਼ਾਬ ਬਣ ਗਿਆ, ਕਦੇ ਬੀਕਾਸੂਲ ਲੈ ਲਿਆ ਠੰਡਾ, ਦਵਾਈਆਂ ਖਾ ਖਾ ਕੇ ਉਦੋਂ ਬੋਰ ਹੋਏ ਪਏ ਹਾਂ। ਤਾਂ ਕਰਕੇ ਮੈਂ ਉਹ ਥੋੜ੍ਹੀ ਜਿਹੀ ਘਟਾ ਦਿੱਤੀ। ਹੁਣ ਮੈਨੂੰ ਕੱਲ੍ਹ ਦੀ ਫੇਰ ਓਨੀ ਪ੍ਰੋਬਲਮ ਹੋਈ ਪਈ ਹੈ, ਲੱਗ ਗਈ ਲੱਤ ਦੁਖਣ ਦੁਬਾਰੇ। ਹੁਣ ਨਾਲੇ ਉਦੋਂ ਇੱਕ ਟਾਈਮ ਦਵਾਈ ਕਰਤੀ ਸੀ ਡਾਕਟਰ ਨੇ, ਬਸ ਆਪਦੀ ਗਲਤੀ ਐਡੀ ਵੱਡੀ ਕਰੀ, ਜਮਾਂ ਦਵਾਈ ਛੱਡ ਕੇ ਹੁਣ ਫੇਰ ਦੋ ਦੋ ਟਾਈਮ ਦਵਾਈ ਖਾ ਕੇ ਉੱਥੇ ਕੰਮ ਫੇਰ ਵਗ ਗਿਆ। ਇਹ ਕਹਿੰਦੇ ਹੁੰਦੇ ਨੇ ਆਪਾਂ ਬਸ ਜਦੋਂ ਮਾੜਾ ਜਿਹਾ ਵੀ ਦੁੱਖ ਘੱਟ ਜਾਂਦਾ ਉਦੋਂ ਅਣਗਹਿਲੀ ਕਰਨ ਲੱਗ ਜਾਂਦੇ ਹਾਂ। ਜਦੋਂ ਆਪਾਂ ਉਹੀ ਗੱਲ ਬੁੜੀਆਂ ਦੀ ਕਹਾਣਾ ਚੰਘਿਆੜਾ ਮਾਰਦੇ ਹੁੰਦੇ ਹਾਂ, ਉਦੋਂ ਫਿਰ ਐਂ ਹੁੰਦਾ ਆਹ ਵੀ ਖਾ ਲਈਏ, ਆਹ ਵੀ ਖਾ ਲਈਏ, ਉਦੋਂ ਐਂ ਨਹੀਂ ਪਤਾ ਲੱਗਦਾ ਕਿੰਨਾ ਕੁਛ ਸਿੱਟ ਜਾਂਦੇ ਹਾਂ ਦਿਨ ਵਿੱਚ ਦੀ, ਹੈ ਨਾ। ਇਸ ਕਰਕੇ ਮੈਂ ਆਪਦੀ ਗਲਤੀ ਦੇ ਨਾਲ ਆਪਦਾ ਦੁੱਖ ਹੈ ਜਿਹੜਾ ਦੁਬਾਰੇ ਵਧਾ ਲਿਆ। ਹੁਣ ਅੱਜ ਮੈਂ ਜਾਣਾ ਸੀ ਬਾਜ਼ਾਰ ਦੁਪੱਟੇ ਦੁਪੱਟੇ ਡਾਈ ਕਰਾਉਣ, ਬਸ ਫਿਰ ਇੱਕ ਗਰਮੀ ਕਰਕੇ ਮੇਰਾ ਜਾਣ ਦਾ ਸਬੱਬ ਹੀ ਨਹੀਂ ਬਣਿਆ। ਹੁਣ ਕੱਲ੍ਹ ਨੂੰ ਦੇਖਾਂਗੇ, ਨਾਲੇ ਆਪਣੇ ਪਾਰਸਲ ਕੱਢਣ ਵਾਲੇ ਪਏ ਨੇ। ਅੱਜ ਤਾਂ ਪਾਰਸਲ ਵੀ ਪੈਕ ਨਹੀਂ ਹੋਏ ਵੀ ਸਰਦਾਰ ਜੀ ਨੂੰ ਫੜਾ ਆਉਂਦੇ, ਉਹ ਲਾ ਆਉਂਦੇ। ਬਸ ਐਈਂ 9:30 ਵਜੇ ਅੰਦਰ ਵੜ ਗਏ, ਕੇਰਾਂ ਮੁੜ ਕੇ ਨਹੀਂ ਨਿਕਲੇ। ਹੁਣ ਦੇਖਦੇ ਹਾਂ, ਨਾਲੇ ਤਾਂ ਮੱਝਾਂ ਦੀ ਲੇਟੀ ਲੂਟੀ ਭਿਉਂਤੀ ਪਈ ਆ, ਉਹ ਖਵਾਉਂਦੇ ਉਹਨਾਂ ਨੂੰ। ਨਹਾ ਕੇ ਬਹਿ ਗਈਆਂ, ਪਿੰਦਰ ਨੇ ਨਵ੍ਹਾਤੀਆਂ, ਹੁਣ ਉਹ ਬੈਠ ਗਈਆਂ ਕੱਖ ਖਾ ਕੇ। ਹੁਣ ਜਦੋਂ ਉੱਠੀਆਂ ਮੈਂ ਫੇਰ ਉਹ ਕਰੂੰਗੀ, ਉਹਨਾਂ ਨੂੰ ਲੇਟੀ ਧਰ ਦੂੰਗੀ। ਇੱਕ ਮੁੱਲ ਦਾ ਦੁੱਧ ਹੈ, ਹੁਣ ਚਾਹੇ ਅਸੀਂ 2.5-3 ਲੀਟਰ ਦੁੱਧ ਲੈਂਦੇ ਹਾਂ ਮੁੱਲ ਦਾ, ਤਾਂ ਵੀ ਸਾਨੂੰ ਦੁੱਧ ਥੋੜ੍ਹਾ ਰਹਿ ਜਾਂਦਾ। ਪਤਾ ਕੀ ਹੈ, ਘਰ ਦਾ ਦੁੱਧ ਹੋਵੇ ਚਾਹੇ, ਇੱਕ ਆਦਤ ਬਣ ਜਾਂਦੀ ਹੈ ਆਪਾਂ ਨੂੰ। ਜਿਹੜੇ ਤਾਂ ਹੁਣ ਮੁੱਲ ਦਾ ਲੈਂਦੇ ਨੇ ਉਹਨਾਂ ਨੂੰ ਤਾਂ ਆਦਤ ਬਣੀ ਹੁੰਦੀ ਹੈ, ਜੇ ਆਪਾਂ ਘਰ ਦਾ ਦੁੱਧ ਵਰਤੀਏ ਤਾਂ ਉਹਨਾਂ ਨੂੰ ਉਵੇਂ ਦੀ ਆਦਤ ਬਣੀ ਹੁੰਦੀ ਹੈ। ਤੇ ਅਸੀਂ ਇੱਕ ਸਬਜ਼ੀ ਬਣਾ ਲੈਂਦੇ ਹਾਂ ਕੱਦੂ ਦੀ। ਜਦੋਂ ਆਪਦੀ ਮੱਝ ਦਾ ਦੁੱਧ ਚੋ ਕੇ ਪਾਉਂਦੇ ਤੇ ਉਹ ਸਬਜ਼ੀ ਇੰਨੀ ਟੇਸਟੀ ਲੱਗਦੀ ਤੀ। ਮੁੱਲ ਦੇ ਦੁੱਧ ਦਾ ਚਾਹੇ ਅਸੀਂ 65 ਰੁਪਏ ਕਿੱਲੋ ਦੁੱਧ ਲੈ ਰਹੇ ਹਾਂ ਵੀ, ਅਸੀਂ ਇਹ ਵੀ ਕਹਿ ਤਾ ਤੀ ਵਧੀਆ ਦੁੱਧ ਦੇ ਦਿਓ ਸਾਨੂੰ, ਪੈਸਿਆਂ ਦਾ ਕੋਈ ਚੱਕਰ ਨਹੀਂ, ਚਾਹੇ 5-10 ਰੁਪਏ ਵੱਧ ਲੱਗ ਜਾਣ, ਪਰ ਫੇਰ ਵੀ ਉਹ ਗੱਲ ਨਹੀਂ ਬਣਦੀ। ਮੁੱਲ ਦਾ ਦੁੱਧ ਮੁੱਲ ਦਾ ਹੀ ਹੁੰਦਾ, ਕਿੰਨਾ ਮਰਜ਼ੀ ਆਪਾਂ ਹੈ ਨਾ ਕਹਿ ਦਈਏ ਵੀ ਵਧੀਆ ਦਿਓ, ਐਂ ਕਰੋ, ਬਹੁਤ ਔਖਾ ਹੋ ਜਾਂਦਾ। ਨਾ ਸਬਜ਼ੀ ਸਵਾਦ ਲੱਗਦੀ ਹੈ। ਹੁਣ ਬੱਚਿਆਂ ਨੂੰ ਤਾਂ ਹਰ ਕੇ ਕਦੇ ਭਿੰਡੀਆਂ ਕਰਤੀਆਂ, ਕਦੇ ਚੌਲੇ ਕਰਤੇ। ਮੈਨੂੰ ਜ਼ਿਆਦਾਤਰ ਕੱਦੂ ਹੀ ਵਧੀਆ ਲੱਗਦਾ, ਇਸ ਕਰਕੇ ਮੈਂ ਬਣਾ ਲੈਂਦੀ ਹਾਂ। ਫਿਰ ਮੈਂ ਤੇ ਸਰਦਾਰ ਜੀ ਥੋੜ੍ਹੀ ਬਣਾ ਲੈਂਦੇ ਹਾਂ ਸਬਜ਼ੀ ਆਪਦੇ ਜੋਗਰੀ, ਬੱਚਿਆਂ ਨੂੰ ਬਣਾ ਦਿੰਦੇ ਹਾਂ। ਹੁਣ ਵੀ ਅੱਜ ਮੈਂ ਬੱਚਿਆਂ ਨੂੰ ਭਿੰਡੀਆਂ ਬਣਾਉਣੀਆਂ ਨੇ, ਆਪਦੇ ਵਾਸਤੇ ਕੱਦੂ ਦੀ ਸਬਜ਼ੀ ਬਣਾਵਾਂਗੀ। ਤੇ ਹਜੇ ਆਪਣੀਆਂ ਚੌਲੇ ਫਲੀਆਂ ਤੋੜਨ ਵਾਲੀਆਂ ਖੜ੍ਹੀਆਂ ਨੇ ਖੇਤ, ਸ਼ਾਮ ਜਿਹੇ ਨੂੰ ਜਾਵਾਂਗੇ 7, 7:30 ਵਜੇ। ਹਜੇ ਤਾਂ ਬਹੁਤ ਬੁਰਾ ਹਾਲ ਹੈ। ਹੁਣ ਮੈਂ ਫਰਸ਼ 'ਤੇ ਛਾਂ ਆ ਗਈ ਜੀ ਤੇ ਹਵਾ ਚੱਲ ਪਈ ਥੋੜ੍ਹੀ ਥੋੜ੍ਹੀ। ਹਵਾ ਤਾਂ ਵੈਸੇ ਸਵੇਰ ਦੀ ਬਹੁਤ ਚੱਲ ਰਹੀ ਹੈ, ਪਰ ਉਹ ਤੱਤੀ ਹੈ, ਲੋ ਆਉਂਦੀ ਹੈ, ਕੀ ਕਰੀਏ। ਹਜੇ ਆਲੇ ਦੁਆਲੇ ਸਾਰੇ ਪਾਣੀ ਜੀਰੀਆਂ ਲੱਗ ਗਈਆਂ, ਫੇਰ ਥੋੜ੍ਹਾ ਜਿਹਾ ਫਰਕ ਪੈ ਜਾਊਗਾ।
ਹੁਣ ਤੱਤੀ ਤੱਤੀ ਗਰਮ ਗਰਮ ਹਵਾ ਆਉਂਦੀ ਹੈ, ਇਸ ਕਰਕੇ ਔਖਾ ਹੋ ਜਾਂਦਾ। ਹੁਣ ਮੈਂ ਕੱਪੜੇ ਧੋਨੀ ਆ, ਉਸ ਤੋਂ ਬਾਅਦ ਮੈਂ ਬਣਾਉਂਗੀ ਸਬਜ਼ੀ ਤੇ ਭਿੰਡੀਆਂ ਦੀ ਸਬਜ਼ੀ ਉਹਨਾਂ ਨੂੰ ਚੁੱਲ੍ਹੇ ਧਰ ਦੂੰ, ਥੋੜ੍ਹੀ ਹੌਲੀ ਹੌਲੀ ਬਣੀ ਜਾਊਗੀ ਤੇ ਆਪਾਂ ਕੱਦੂ ਦੀ ਧਰਾਂਗੇ ਜੀ ਗੈਸ ਦੇ ਉੱਪਰ। ਬਹੁਤ ਔਖਾ ਹੋ ਜਾਂਦਾ ਗਰਮੀ ਦੇ ਵਿੱਚ, ਨਾ ਖਾਧੇ ਬਿਨਾਂ ਸਰਦਾ, ਢਿੱਡ ਨੇ ਤਾਂ ਖਾਣ ਨੂੰ ਮੰਗਣਾ ਹੀ ਮੰਗਣਾ। ਜੇ ਬਾਹਰ ਨਿਕਲ ਕੇ ਖਾਂਦੇ ਹਾਂ, ਖਾਣਾ ਬਣਾਉਂਦੇ ਹਾਂ ਤਾਂ ਗਰਮੀ ਔਖਾ ਕਰਦੀ ਹੈ ਤੇ ਮੱਝਾਂ ਦਾ ਵੀ ਕੰਮ ਜ਼ਰੂਰੀ ਹੁੰਦਾ। ਓਹੋ, ਹੁਣ 6 ਵੱਜੇ ਪਏ ਨੇ। ਹੁਣ ਮੈਂ ਉੱਥੇ ਹਵਾ ਚੱਲਦੀ ਉੱਥੇ ਫਰਸ਼ 'ਤੇ ਬਹਿ ਕੇ ਕੱਪੜੇ ਧੋ ਦੂੰ। ਮਸ਼ੀਨ 'ਤੇ ਹੁਣ ਗਰਮੀ 'ਚ ਪਤਾ ਕੀ ਹੈ, ਕਾਟਨ ਦੇ ਕੱਪੜੇ ਦਿਨ ਵਿੱਚ ਦੀ ਤਿੰਨ ਤਿੰਨ ਸੂਟ ਕੱਢ ਦਿੰਦੇ, ਉਹਨਾਂ 'ਚ ਇੰਨੀ ਮੈਲ ਨਹੀਂ ਹੁੰਦੀ। ਉਹ ਦੋ ਦੋ ਘੰਟੇ ਘੈਂ ਘੈਂ ਕਰੀ ਜਾਂਦੀਆਂ ਨੇ, ਔਖਾ ਹੋ ਜਾਂਦਾ ਫਿਰ। ਮੈਂ ਗਰਮੀ ਗਰਮੀ ਮਸ਼ੀਨ ਚੱਕ ਦਿੰਦੀ ਹੁੰਦੀ ਹਾਂ। ਅਜੇ ਸਰਦਾਰ ਜੀ ਆਏ ਨਹੀਂ, ਉਹਨਾਂ ਦਾ ਨਿੰਬੂ ਪਾਣੀ ਕਰਕੇ ਰੱਖਤਾ ਫਿਰ, ਨਹੀਂ ਮੈਨੂੰ ਵਿੱਚ ਵਿਚਾਲੇ ਉੱਠਣਾ ਪੈਂਦਾ ਕੱਪੜੇ ਧੋਂਦੀ ਨੂੰ, ਫਿਰ ਔਖਾ ਹੋ ਜਾਂਦਾ। ਚਲੋ ਜੀ, ਅੱਜ ਸੂਟਾਂ ਦਾ ਬਲੌਗ ਮੈਥੋਂ ਕੁਛ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਹੋਇਆ, ਗਰਮੀ ਬਾਹਲੀ ਤੀ, ਮੈਂ ਤਾਂ ਅੰਦਰ ਵੜਦੀ ਤੀ, ਘਬਰਾਹਟ ਜਿਹੀ ਹੋ ਕੇ ਬਾਹਰ ਨਿਕਲ ਆਉਂਦੀ ਸੀ। ਮੈਂ ਕਿਹਾ ਚੱਲ ਅੱਜ ਬਲੌਗ ਹੀ ਬਣਾ ਲੈਂਦੇ ਆਪਾਂ ਸੂਟਾਂ ਦਾ ਬਲੌਗ, ਕੱਲ੍ਹ ਨੂੰ ਸ਼ੇਅਰ ਕਰ ਦਾਂਗੇ। ਤੁਸੀਂ ਜਿਹੜੇ ਆਪਣੇ ਪਿਛਲੀਆਂ ਵੀਡੀਓ ਦੇ ਵਿੱਚ ਸੂਟ ਪਾਏ ਹੋਏ ਨੇ ਜੀ, ਉਹਨਾਂ ਚੋਂ ਜੋ ਵੀ ਸੂਟ ਪਸੰਦ ਹੈ, ਪਲੀਜ਼ ਰਿਕਵੈਸਟ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਸੇਮ ਕਲਰ ਨਹੀਂ ਮਿਲ ਰਹੇ ਹਜੇ, 2-3 ਦਿਨ ਹੋਏ ਨੇ ਵੀਡੀਓ ਪਾਉਂਦਿਆਂ ਨੂੰ ਆਪਾਂ ਨੂੰ, ਕਲਰ ਖਤਮ ਹੋ ਗਏ, ਇਸ ਕਰਕੇ ਬਹੁਤ ਦਿੱਕਤ ਆ ਰਹੀ ਹੈ। ਤੁਸੀਂ ਜਲਦੀ ਤੋਂ ਜਲਦੀ ਕਨਫਰਮ ਕਰ ਲਓ ਸੂਟ ਤਾਂ ਕਿ ਤੁਹਾਨੂੰ ਸੇਮ ਕਲਰ ਮਿਲ ਜਾਣ। ਚਲੋ ਜੀ, ਹੁਣ ਆਪਾਂ ਲੱਗਦੇ ਹਾਂ ਕੱਪੜੇ ਧੋਣ ਤੇ ਬੱਚੇ ਹਜੇ ਵੀ ਅੰਦਰ ਬੈਠੇ ਨੇ। ਪਾਣੀ ਵਾਲਾ ਕੈਂਪਰ ਵੀ ਅੰਦਰ ਹੀ ਧਰ ਲੈਂਦੇ ਨੇ। ਸਵੇਰੇ ਅਸੀਂ ਵੱਡਾ ਕੈਂਪਰ ਖੇਤ ਵਾਲਿਆਂ ਵਾਸਤੇ ਰੱਖਤਾ ਤੇ ਪਹਿਲਾਂ 10 ਲੀਟਰ ਵਾਲਾ ਸੀ, ਉਹ ਪਤਾ ਕੀ ਜ਼ਿਆਦਾ ਵੱਡਾ ਹੋਣ ਕਰਕੇ ਇੰਨਾ ਪਾਣੀ ਪੀਂਦੇ ਹੈ ਨਹੀਂ ਤੇ ਉਹ ਫਿਰ ਪਿਆ ਰਹਿੰਦਾ, ਡੋਲਣਾ ਪੈਂਦਾ ਸੀ। ਇੱਕ ਅਸੀਂ ਛੋਟਾ ਲੈ ਆਏ 5 ਲੀਟਰ ਵਾਲਾ, ਹੁਣ ਉਹ ਸਵੇਰੇ ਭਰ ਕੇ ਉਹਨੂੰ ਅੰਦਰ ਹੀ ਧਰ ਲੈਂਦੇ ਨੇ। ਹੁਣ ਬਾਹਰੇ ਉਹਨਾਂ ਤੋਂ ਕਢਾ ਕੇ ਫਿਰ ਭਰਾਉਣੀ ਆ ਵੀ ਬਾਹਰੇ ਨਾ ਆਉਣਾ ਪੈ ਜੇ, ਬਸ ਉੱਥੇ ਹੀ ਪਾਣੀ ਪੀ ਜਾਂਦੇ ਨੇ। ਗਲਾਸ ਰੱਖ ਰੱਖੇ ਨੇ ਆਪਦੇ ਦੋ, ਅੰਦਰ ਹੀ ਨੇ ਬੱਚੇ ਤਾਂ। ਹੁਣ ਜਦੋਂ ਸਕੂਲ ਜਾਣਾ ਪਿਆ ਨਾ ਪਿੰਦਰ ਨੂੰ, ਫੇਰ ਪਤਾ ਲੱਗੂ। ਹੁਣ ਤਾਂ ਅੰਦਰ ਬੈਠਾ ਰਹਿੰਦਾ, ਜਦੋਂ ਬਾਹਰੇ ਨਿਕਲੋ ਉਹਦੀ ਕਰੂ ਹਾਏ ਹਾਏ ਗਰਮੀ, ਏਸੀ ਚੋਂ ਨਿਕਲ ਕੇ ਤਾਂ ਮੈਨੂੰ ਚੱਕਰ ਆਉਂਦਾ, ਮੈਂ ਡਿੱਗ ਨਾ ਜਾਵਾਂ ਕਿਤੇ, ਐਂ ਕਰਦੇ ਨੇ। ਚਲੋ ਜੀ, ਹੁਣ ਕੱਪੜੇ ਧੋਣ ਲੱਗਦੇ ਹਾਂ ਆਪਾਂ, ਫਿਰ ਉਹਦੇ ਬਾਅਦ ਸਬਜ਼ੀ ਪਾਣੀ ਬਣਾਵਾਂਗੇ। ਤੁਸੀਂ ਅੱਜ ਕਰੋ ਜੀ ਬਲੌਗ ਨਾਲ ਇੰਜੋਏ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ। ਤੇ ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।